ਜਿੱਥੇ ਅੱਜ ਇਹ ਸੰਗਠਨ ਸਿਰਜਣ ਅਭਿਆਨ ਇਹ 올 ਇੰਡੀਆ ਫਾਰਮਰਸ ਸਾਡੇ ਪ੍ਰਧਾਨ ਕਰਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਦਾ ਅਗਿਆ ਕਾਂਗਰਸ ਜਿਹੜੀ ਪਿਛਲੇ ਦਿਨਾਂ ਵਿੱਚ ਕਮਜ਼ੋਰ ਹੋਈ ਕਾਂਗਰਸ ਦੀ ਸੋਚ ਕਮਜ਼ੋਰ ਨਹੀਂ ਹੋਈ ਕਾਂਗਰਸ ਦਾ ਕਾਰਜਕਰਤਾ ਥੱਲੇ ਜਿਹੜਾ ਬੂਥ ਲੈਵਲ ਤੇ ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ ਅੱਗੇ ਤਾਂ ਸੁਸਤ ਪੈ ਗਏ ਹੁਣ ਸਾਡਾ ਉਸ ਕਿਸਮ ਦੀ ਜਮਾਤ ਨਾਲ ਇਸ ਟਾਈਮ ਲੜਾਈ ਹੈ ਜਿਹੜੀ ਜਮਾਤ ਦੇਸ਼ ਦੇ ਵਿੱਚ ਵੰਡਾਣਾ ਚਾਹਦੀ ਹੈ ਕੱਟ ਗਿਣਤੀਆਂ ਦੇ ਖਿਲਾਫ ਹੈ ਪਿਛੜੀਆਂ ਸ਼੍ਰੇਣੀਆਂ ਦੇ ਖਿਲਾਫ ਹੈ ਦਲਤ ਵਰਗ ਦੇ ਖਿਲਾਫ ਹੈ ਇਹਨਾਂ ਦਾ ਕਨਸਟਿਟਿਊਸ਼ਨ ਸਾਡੇ ਕਨਸਟਿਚਿਊਸ਼ਨ ਦੇ ਵਿੱਚ ਵਿਸ਼ਵਾਸ ਹੈ ਜੀ ਵੋਟਾਂ ਦੀ ਚੋਰੀ ਵਿੱਚ ਵੱਡੇ ਬਿਆਨ ਤੋਂ ਬਾਅਦ ਇਹਨਾਂ ਨੇ ਬੇਸਿਕਲੀ ਅੱਜ ਜਿਹੜੀ ਤਾਕਤ ਆਏ ਨੇ ਇਹ ਚੋਰੀ ਨਾਲ ਆਏ ਇਹ ਅਸੀਂ ਆਪਣਾ ਸੰਗਠਨ ਮਜ਼ਬੂਤ ਨਹੀਂ ਕਰਾਂਗੇ ਤੇ ਸਾਡੀ ਗੱਲ ਨਹੀਂ ਬਣੀ ਸਾਰਿਆਂ ਨਾਲ ਪਹਿਲੇ ਤੇ 140 ਸਾਲ ਪੁਰਾਣੀ ਜਮਾਤ ਜਿਨੇ ਦੇਸ਼ ਆਜ਼ਾਦ ਕਰਾਇਆ ਜਿਨੇ ਇਸ ਟਾਈਮ ਦੇ ਨੌਜਵਾਨ ਨੇ ਉਹਨਾਂ ਨੂੰ ਜਿੱਥੇ ਕਾਂਗਰਸ ਦਾ ਇਤਿਹਾਸ ਨਹੀਂ ਪਤਾ ਭਾਜਪਾ ਦਾ ਕੋਈ ਇੱਕ ਵੀ ਬੰਦਾ ਹੋ ਜਾ ਨਹੀਂ ਸੀ ਜਿਹੜਾ ਦੇਸ਼ ਦੀ ਲੜਾਈ ਦੇ ਵਿੱਚ ਸ਼ਾਮਲ ਹੋਇਆ ਆਰਐਸਐਸ ਦਾ ਕੋਈ ਰੇਅਰਸਟ ਆਫ ਰੇਅਰ ਬੰਦਾ ਹੋਏਗਾ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਨੇ ਕੋਈ ਨਮਾਇਆ ਰੋਲ ਕਾਂਗਰਸ ਦੇ ਲੱਖਾਂ ਕਾਰਕਟਰ ਜੀਲਾ ਵਿੱਚ ਗਏ ਕਾਲ ਕੋਟੀਆਂ ਤੇ ਰਹੇ ਕੁਰਬਾਨੀਆਂ ਦਿੱਤੀਆਂ ਗੋਲੀਆਂ ਦਾ ਸ਼ਿਕਾਰ ਹੋਏ ਲਾਟੀਆਂ ਦਾ ਸ਼ਿਕਾਰ ਹੋ ਤੇ ਫਿਰ ਦੇਸ਼ ਆਜ਼ਾਦ ਹੋਇਆ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸ ਦੀ ਟੌਪ ਲੀਡਰਸ਼ਿਪ ਨੇ ਆਪਣੀਆਂ ਹਉਤੀਆਂ ਤੇ ਆਪਣੀਆਂ ਕੁਰਬਾਨੀਆਂ ਜਿੱਦਾਂ ਚ ਰਸੀ ਸਾਰੇ ਨੂੰ ਪਹਿਲੇ ਆਪਣੇ ਸੰਗਠਨ ਦੇ ਵਿੱਚ ਬੂਥ ਲੈਵਲ ਤੱਕ ਆਪਣੀ ਗੱਲ ਰੱਖੀਏ ਆਪਣੇ ਕਾਰਜਕਰਤਾ ਨੂੰ ਪਹਿਲੇ ਆਪਣੀ ਬੈਕਗ੍ਰਾਉਂਡ ਤੇ ਪਤਾ ਹੋਵੇ ਜਿਵੇਂ ਅਸੀਂ ਪੰਜਾਬੀਆਂ ਸਾਨੂੰ ਪੰਜਾਬ ਦਾ ਇਤਿਹਾਸ ਹੀ ਨਹੀਂ ਪਤਾ ਜਿਵੇਂ ਸਿੱਖਾਂ ਦੇ ਸਾਨੂੰ ਆਪਣੀ ਸਿੱਖੀ ਜਮ ਦਾ ਇਤਿਹਾਸ ਹੀ ਨਹੀਂ ਪਤਾ ਤੇ ਲੋਕਾਂ ਨੂੰ ਅਸੀਂ ਨਾਲ ਕਿਸਾ ਲਾਵਾਂਗੇ ਜੋ ਇਸ ਗੱਲ ਕਾਰਨ ਪਹਿਲੇ ਬੂਥ ਲੈਵਲ ਤੱਕ ਕਮੇਟੀਆਂ ਜਾਣ ਕੇ ਜੀ ਆਪਣੀ ਡਾਇਓਲੋਜੀ ਨਾਲ ਜੋੜਨ ਗਿਆ ਫਿਰ ਇੱਕ ਇੱਕ ਘਰ ਤੇ ਅਸੀਂ ਕੰਮ ਕਰਾਂਗੇ ਕਿਹੜੇ ਪੱਕੇ ਸਾਡੇ ਨਾਲ ਨੇ ਕਿਹੜੇ ਸਾਡੇ ਨਾਲ ਨਹੀਂ ਨੇ ਕਿਸ ਤਰ੍ਹਾਂ ਜਿਹੜੇ ਨਾਲ ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਨਾਮ ਲੈ ਕੇ ਆਈ 2000 ਦੇ ਟਾਈਮ ਦੇ ਵਿੱਚ 2027 ਦੇ ਵਿੱਚ ਕਿ ਸੰਗਠਨ ਨਹੀਂ ਸਾਡੀ ਸਰਕਾਰ ਨੇ ਇੱਕ ਵਾਰ ਸਰਕਾਰ ਆ ਗਈ ਫਿਰ ਅਸੀਂ ਆਪਣੇ ਹੀ ਬਲੋਕਾਂ ਆਪਣੇ ਬੂਥ ਦੇ ਵਰਕਰਸ ਨੂੰ ਬੂਥ ਦੇ ਚਾਰਜਸ ਨੂੰ ਆਪਣੇ ਬਲੋਕਾਂ ਦੇ ਪ੍ਰਧਾਨਾਂ ਨੂੰ ਆਪਣੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਮੈਕਸਿਮਮ ਜਿਹੜੀ ਸਾਡੀ ਤਾਕਤ ਹੋਏਗੀ ਸਰਕਾਰ ਦੀ ਉਹ ਅਸੀਂ ਇਹਨਾਂ ਨੂੰ ਦਵਾ ਗੀ ਜੀ ਜਿਸ ਤਰ੍ਹਾਂ ਆਪਾਂ ਫਸਲ ਬੀਜਨੇ ਆ ਫਿਰ ਅਸੀਂ ਪਹਿਲਾ ਛੱਟਾ ਯੂਰੀਆ ਦਾ ਪਾਈਦਾ ਫਿਰ ਦੂਜਾ ਛੱਟਾ ਪਾਈਦਾ ਫਿਰ ਪਾਣੀ ਲਾਈਦਾ ਸੋ ਐਸਾ ਹੀ ਸਾਨੂੰ ਆਪਣੇ ਸੰਗਠਨ ਨੂੰ ਬਕਾਇਦਾ ਤੌਰ ਮਜ਼ਬੂਤ ਕਰਨਾ ਪਏਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਸੰਗਠਨ ਵੱਲ ਧਿਆਨ ਨਾ ਦੇਣ ਕਰ ਅੱਜ ਅਸੀਂ ਇਸ ਸਥਿਤੀ ਦੇ ਵਿੱਚ ਇਸੀ ਸਰਕਾਰ ਤੇ ਆਮਦੀ ਸਰਕਾਰ ਪਹਿਲੇ ਚਾਹਦੇ ਸੀ ਰਾਹੁਲ ਗਾਂਧੀ ਆਣਾ ਹੀ ਨਹੀਂ ਚਾਹੀਦਾ ਜੀ ਫਿਰ ਉਹਨਾਂ ਦੀ ਕੋਸ਼ਿਸ਼ ਸੀ ਕਿ ਸਿਕਿਉਰਿਟੀ ਦਾ ਸਵਾਲ ਉਠਾ ਕੇ ਅਸੀਂ ਰੋਕੀਏ ਰੋਕ ਨਹੀਂ ਸਕੇ ਮੈਂ ਤੇ ਸਵੇਰ ਤੋਂ ਉਹਨਾਂ ਦੇ ਨਾਲ ਉਹਨਾਂ ਦੀ ਖੜੀਵੈਤ ਸੀ ਉਦੋਂ ਦਾ ਹੀ ਗਵਰਨਮੈਂਟ ਆਫ ਇੰਡੀਆ ਦਾ ਪੂਰਾ ਜ਼ੋਰ ਲੱਗ ਰਿਹਾ ਸੀ ਕਿ ਇਹਨਾਂ ਦੀ ਹੈ ਜਿਹੜੀ ਵਿਜ਼ਿਟ ਹੈ ਨੂੰ ਕੈਨਸਲ ਕਰਾਏ ਜੀ ਉਹ ਨਹੀਂ ਮੱਲੇ ਫਿਰ ਅਖੀਰ ਜਦੋਂ ਅਸੀਂ ਇੱਥੇ ਦਿਨਾਨਗਰ ਹਲਕੇ ਤੋਂ ਉਹਨਾਂ ਦੇ ਉਸ ਪੋਤੇ ਪਹੁੰਚੇ ਆ ਉਹ ਕੀ ਉਹ ਪੋਤਾ ਮਕੌੜਾ ਜੀ ਮਕੌੜੇ ਵਾਲੀ ਜਗ੍ਹਾ ਤੇ ਪਹੁੰਚੇ ਉੱਥੇ ਫਿਰ ਲੋਕਲ ਪੁਲਿਸ ਨੇ ਕਿਹਾ ਜੀ ਕਿ ਜਿਹੜਾ ਸਾਹਮਣੇ ਪਿੰਡ ਨੇ 3-4 ਇਹ ਬਿਲਕੁਲ ਬਾਰਡਰ ਦੇ ਨਾਲ ਹੈ ਅਸੀਂ ਤੁਹਾਨੂੰ ਸਕਿਉਰਿਟੀ ਪ੍ਰੋਵਾਈਡ ਨਹੀਂ ਕਰ ਸਕਦੇ ਕਿਉਂਕਿ ਉੱਥੇ ਬਿਲਕੁਲ ਹੀ ਬਾਰਡਰ ਤੇ ਕਿਲੋਮੀਟਰ ਤੇ ਪਾਕਿਸਤਾਨ ਦੀ ਆਦਮੀ ਬੈਠੀ ਹੈ ਜੀ ਕੋਈ ਵੀ ਵਾਕਿਆ ਹੋ ਸਕਦਾ ਤੋਂ ਇਸ ਗੱਲ ਕਰ ਗਵਰਨਮੈਂਟ ਦੀਆਂ ਤੇ ਪੁਲਿਸ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਮਕੌੜਾ ਪੁੱਲ ਤੋਂ ਫਿਰ ਰੋਕੇ ਨਹੀਂ ਗਿਆ ਜਦੋਂ ਨੇ ਜ਼ਿੰਮੇਵਾਰੀ ਨਹੀਂ ਲਈ ਲੀਡਰ ਆਫ ਦੀ ਆਪੋਜੀਸ਼ਨ ਨੇ ਉਹਨਾਂ ਦੀ ਸਕਿਉਰਿਟੀ ਦੀ ਗੱਲ ਹੈ ਫਿਰ ਕਸ਼ਤੀਆਂ ਸਾਨੂੰ ਪ੍ਰੋਵਾਈਡ ਨਹੀਂ ਕੀਤੀਆਂ ਫਿਰ ਜਿਹੜੀਆਂ ਪ੍ਰਾਈਵੇਟ ਰਿਕਵੈਸਟੀਆਂ ਅਸੀਂ ਆਪ ਮਗਵਾਈਆਂ ਉਹ ਸਕਿਉਰਟੀ ਨੇ ਕਿਹਾ ਜੀ ਕਿ ਜੇ ਕੋਈ ਨਾ ਕੋਈ ਇਵੈਂਚੁਐਲਿਟੀ ਆ ਗਈ ਤੇ ਇਹਨਾਂ ਵਿੱਚੋਂ ਬਹੁਤ ਵੱਡੇ ਪੇਮਾਨੇ ਤੇ ਉਹ ਜਿਹੜਾ ਪਾਣੀ ਵਗ ਰਿਹਾ ਤੇ ਕੱਲ ਨੂੰ ਕੋਈ ਨਾ ਕੋਈ ਇਵੈਂਚੁਐਲਿਟੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਏਗੀ ਸੋ ਇਸ ਸੀਜ਼ਨ ਉਹਨਾਂ ਦੀ ਸਕਿਉਰਟੀ ਨੂੰ ਉਹਦੇ ਹਰ ਪੁਲਿਸ ਦੀ ਜਿਹੜੀ ਦਿੱਤੀ ਹੋਈ ਸਾਨੂੰ ਇੱਕ ਚੇਤਾਵਨੀ ਸੀ ਉਹਨੂੰ ਸਾਹਮਣੇ ਰੱਖਦੇ ਹੋਏ ਅਸੀਂ ਕਿਹਾ ਕਿ ਕਿਸੇ ਕਿਸਮ ਦੀ ਨਵੀਂ ਸਾਨੂੰ ਨਹੀਂ ਚੇੜਨੀ ਚਾਹੀਦੀ ਕੰਟਰੋਵਰਸੀ ਜਦ ਨਾਲੇ ਕਹਿਣ ਕੇ ਜਾਣਬੁੱਝ ਕੇ ਇਹ ਕੰਮ ਹੋਇਆ ਤੇ ਨਾ ਸਾਡੀ ਅਸੈਂਬਲੀ ਸੈਸ਼ਨ ਆ ਰਿਹਾ ਇਹ ਚੋਰਾਂ ਦੀ ਸਕਾਰ ਨੂੰ ਬਲੇ ਲੰਮੇ ਪਾਵਾਂਗੇ 250 ਕਰੋੜ ਰੁਪਇਆ ਸਾਰਾ ਖਾ ਕੇ ਪੰਜਾਬ ਡਬੋਤਾ ਇਹਨਾਂ ਨੇ 25000 ਕਰੋੜ ਦਾ ਨੁਕਸਾਨ ਇਹਨਾਂ ਨੇ 250 ਕਰੋੜ ਰੁਪਇਆ ਖਾਣ ਪਿੱਛੇ 25000 ਕਰੋੜ ਦਾ ਨੁਕਸਾਨ ਕਰ ਦਿੱਤਾ 5 ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ 3.5 ਲੱਖ ਤੋਂ ਵੱਧ ਜਾਨਵਰ ਸਾਡਾ ਮਾਰਿਆ ਗਿਆ ਜ਼ਮੀਨਾਂ ਚ ਘਾਰ ਪੈ ਗਈ ਹੁਣ ਕਹਿੰਦੇ ਰੇਤ ਕਿਸਾਨ ਦੀ ਰੇਤ ਹੋਏਗੀ ਕਿਸਾਨ ਦੀ ਰੇਤ ਸੁਵਾਉ ਉਹਦੇ ਤੇ ਭਾੜੇ ਰੇਤ ਤੇ ਵੇਚਦਾ ਦੀ ਭੜ ਕਿਸਾਂ ਵੇਖਣੀ ਉਹਦੇ ਕੁਝ ਰੇਤ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ ਜੀ ਇਹਨੂੰ ਮੈਂ ਇਹਨੂੰ ਕਹੂੰਗਾ ਭਗਵੰਤ ਨੂੰ ਕਦੇ ਆ ਕੇ ਦੇ ਵੇਖ ਕਿਹੜੀ ਰੇਤ ਵੇਚਣਗੇ ਕਿਸਾਨ ਮਾਨੂੰ ਤੇ ਡਾਇਰੈਕਟ ਅਗਲੀ ਫਸਲ ਵੀ ਜਿਹੜੀ ਇਹ ਕਣਕ ਦੀ ਇਹ ਵੀ ਨਹੀਂ ਵੇਚੀ ਜਾਣੀ ਕਿਸੇ ਉਹ ਗਵਰਨਮੈਂਟ ਮਦਦ ਕਰੇ ਇਹਨੇ 20000 ਬੇਕੋ ਮੰਗਦੇ ਸੀ ਇਹ ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ 50000 ਰੁਪਏ ਕਿੱਲੇ ਦਾ ਮੁਆਵਜ਼ਾ ਜੀ ਫਿਰ ਆਪਨੇ ਵੀ ਕਿਹਾ ਦੇਣਾ ਚਾਹੀਦਾ ਹੁਣ ਜਦੋਂ ਵਕਤ ਆਇਆ ਦੇਣ ਦਾ ਹੁਣ ਕਿਹਾ 20000 ਦਵਾਂਗੇ ਕਿੱਲੇ ਦਾ ਤੇ 20000 ਵੀ ਦਵਾਂਗੇ ਗਰਦੌਰੀਆਂ ਤੋਂ ਬਾਅਦ ਤੇ ਮੈਂ ਇਹਨੂੰ ਯਾਦ ਕਰਾਣਾ ਚਾਹੁੰਦਾ ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਵਾਲ ਇਹਨੇ ਕਿਹਾ ਸੀ ਕਿ 20000 ਰੁਪਇਆ ਤੇ ਅਸੀਂ ਇਮੀਡੀਏਟਲੀ ਗਰਦੌਰੀਆਂ ਤੋਂ ਪਹਿਲੇ ਕੱਲ੍ਹ ਤੇ ਅਸੀਂ ਮੰਗ ਕਰ ਰਹੇ ਹਾਂ 20000 ਹੋਣ ਦੇ 30000 ਗਰਦੌਰੀਆਂ ਤੋਂ ਬਾਅਦ ਦੇ ਦੀ ਤੇ ਦੇਣਾ ਇਹਨੇ ਚਵਾਨੀ ਨਹੀਂ ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਤੀ ਕਰੂੰਗਾ ਗਰੀਬ ਬੰਦਿਆਂ ਦੀ ਮਦਦ ਕਰੋ ਤਗੜੇ ਹੋ ਕੇ ਖੇਤ ਮਜ਼ਦੂਰਾਂ ਦੀ ਕਿਸਾਨਾਂ ਦੀ ਮਦਦ ਕਰੋ ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ 'ਚ ਘੱਟੋ ਪੈਸੇ ਇਹਦੇ ਕੋਲ ਬਚ ਕੇ ਸਿੱਧਾ ਲਾਹ ਪਾਤਰੀਆਂ ਦੇ ਖਾਤੇ 'ਚ ਇਹ ਤੇ ਜਾਣ ਵਾਲੇ ਨੇ ਬਹੁਤ ਸਾਰੇ ਪੈਸੇ ਖੁਰਦਬੁਰਦੇ ਦਾ ਕਰਦੇ ਠੋਕਾ ਦੇਣੀ ਥੈਂਕ ਯੂ